ਟਾਇਰ ਰੱਖਿਆ ਗੱਡੀ ਵਿੱਚ ਡਿੱਕੀ 'ਚ, ਤੇ ਕੋਈ ਪਤਾ ਨੀ ਲੱਗਾ, ਉਹ ਆਇਆ ਪਿੱਛੋਂ ਚੱਕ ਕੇ ਮਾਰੀ ਇਹਨਾਂ।
ਤੁਸੀਂ ਬੱਸ ਦੇ ਡਰਾਈਵਰ?
ਕੰਡਕਟਰ ਮੈਂ।
ਕੰਡਕਟਰ?
ਹਾਂ।
ਬੱਸ ਕਿੱਥੋਂ ਆ ਰਹੀ ਸੀ?
ਹਰਿਦੁਆਰ ਤੋਂ ਆ ਰਹੀ ਜੰਮੂ।
ਹਾਂਜੀ, ਇੱਕ ਡੈਥ ਹੋਈ ਆ ਤੇ ਕੁਝ ਜ਼ਿਆਦਾ ਸੀਰੀਅਸ ਆ। ਜਲੰਧਰ ਬਾਈਪਾਸ ਵਾਲੀ ਸਾਈਡ ਤੋਂ ਜੋ ਟਰਾਲਾ ਆ ਰਿਹਾ ਸੀ, ਮੇਰਾ ਖਿਆਲ ਦਾ ਉਹ ਨੀਂਦ ਨੂੰ ਨਾਲ ਨਾਲ ਹੀ ਵਿੱਚ ਵੱਜਾ, ਕਿਉਂ ਵਿੱਚ ਵੱਜ ਕੇ ਹੀ ਮਤਲਬ ਸਟਕ ਕਰਕੇ ਹੀ ਰੁਕਿਆ। ਇਹ ਬਹੁਤ ਜ਼ੋਰ ਨਾਲ ਵੱਜਾ ਜੀ।
ਇਹ ਜਿਹੜੇ ਸਾਡੇ ਕੋਲ ਪੈਂਤੀ ਪੇਸ਼ੈਂਟ ਆਏ ਸੀ, ਉਹਨਾਂ ਵਿੱਚੋਂ ਇੱਕ ਤਾਂ ਬ੍ਰੌਟ ਡੈਡ ਸੀ। ਬਾਕੀ ਜਿਹੜੇ ਤੀਹ ਸੀ, ਉਹਨਾਂ ਦੇ ਵਿੱਚੋਂ ਦੋ ਦੇ ਕਲੈਵੀਕਲ ਦਾ ਫ੍ਰੈਕਚਰ ਸੀ, ਉਹਨਾਂ ਦੇ ਸਲਿੰਗ ਲਗਾ ਕੇ ਭੇਜਤਾ ਸੀ ਔਰ ਬਾਕੀ ਜਿਹੜੇ ਬਚ ਗਏ ਅਠਾਈ ਉਹਨਾਂ ਦੇ ਮਾਈਨਰ ਇੰਜਰੀਜ਼ ਸੀ।
ਸਰ, ਟਾਇਰ ਰੱਖਿਆ ਗੱਡੀ ਵਿੱਚ ਡਿੱਕੀ 'ਚ, ਤੇ ਕੋਈ ਪਤਾ ਨੀ ਲੱਗਾ, ਉਹ ਆਇਆ ਪਿੱਛੋਂ ਚੱਕ ਕੇ ਮਾਰੀ ਇਹਨਾਂ।
ਅੱਛਾ।
ਹਾਂ।
ਤੁਸੀਂ ਬੱਸ ਦੇ ਡਰਾਈਵਰ?
ਕੰਡਕਟਰ ਮੈਂ।
ਕੰਡਕਟਰ?
ਹਾਂ।
ਬੱਸ ਕਿੱਥੋਂ ਆ ਰਹੀ ਸੀ?
ਹਰਿਦੁਆਰ ਤੋਂ ਆ ਰਹੀ ਜੰਮੂ।
ਹਰਿਦੁਆਰ ਤੋਂ ਆ ਰਹੀ।
ਜੰਮੂ ਜਾ ਰਹੇ। ਬੱਸਾਂ ਤਾਂ ਬੜੀਆਂ ਗਈਆਂ ਹਮਾਰੇ ਕੀ।
ਤੇ ਕਿੰਨੇ ਕੁ ਵਜੇ ਦੀ ਗੱਲ ਹੈ?
ਕੋਈ ਡੇਢ ਵਜੇ ਗੱਲ ਹੈ। ਸਵਾਰੀ ਸੰਤਾਲੀ ਹੁੰਦੀ ਹੈ, ਅੜਤਾਲੀ ਦੇ ਸਾਰੇ ਟਾਈਮ।
ਬਹੁਤ ਵੱਡਾ ਹਾਦਸਾ ਹੋਇਆ ਸ਼ਹਿਰ ਦੇ ਵਿੱਚ, ਮੈਨੂੰ ਪਤਾ ਲੱਗਿਆ ਪੈਂਤੀ ਕੁ ਲੋਕ ਉਹਦੇ ਵਿੱਚ ਜ਼ਖਮੀ ਹੋਏ ਨੇ। ਤੇ ਕਿੰਨੇ ਕੁ ਵਜੇ ਦਾ ਹਾਦਸਾ, ਕਿੰਨੇ ਕੁ ਵਜੇ ਤੁਹਾਡੇ ਕੋਲ ਆਏ ਆ ਇਹ?
ਤਕਰੀਬਨ ਸਾਢੇ ਤਿੰਨ ਵਜੇ ਸਵੇਰ ਦੇ ਟਾਈਮ ਤੇ ਸਾਡੇ ਕੋਲ ਆਉਣੇ ਸ਼ੁਰੂ ਹੋ ਗਏ ਸੀ। ਜਿਵੇਂ ਹੀ ਇਹ ਆਏ ਆ, ਮੈਨੂੰ ਇੱਥੋਂ ਜਿਹੜੇ ਸਾਡੇ ਡਾਕਟਰ ਔਨ ਡਿਊਟੀ ਸੀ, doctor Amanpreet Singh and doctor Vishal, ਉਹਨਾਂ ਦਾ ਫੋਨ ਨਾਲ ਦੀ ਨਾਲ ਹੀ ਆ ਗਿਆ ਸੀ ਤੇ ਸਾਢੇ ਤਿੰਨ ਵਜੇ ਸਾਡੇ ਕੋਲ ਆਉਣੇ ਸ਼ੁਰੂ ਹੋ ਗਏ ਸੀ।
ਸਰ, ਇਹ ਹਾਦਸਾ ਅ, ਜਲੰਧਰ ਬਾਈਪਾਸ ਕੋਲ ਕਿਤੇ ਹੋਇਆ ਹੈ?
ਹਾਂਜੀ, ਉੱਥੇ।
ਤੇ ਬੱਸ ਤੇ ਟਰੱਕ ਦੀ ਟੱਕਰ ਦੱਸ ਰਹੇ ਆ।
ਹਾਂਜੀ।
ਸਰ, ਬੱਸ ਪਤਾ ਲੱਗਿਆ ਕਿੱਥੋਂ ਆ ਰਹੀ ਸੀ, ਕਿੱਥੇ ਜਾ ਰਹੀ ਸੀ?
ਮੇਰੀ ਡਰਾਈਵਰ ਨਾਲ ਹੀ ਗੱਲ ਹੋਈ ਸੀ। ਮੈਂ ਜਦੋਂ ਏਜੰਸੀ 'ਚ ਗਿਆ ਸੀ, ਹਰਿਦੁਆਰ ਤੋਂ ਜੰਮੂ ਜਿਹੜੀ ਹੈਗੀ ਹੈ ਬੱਸ ਜਾ ਰਹੀ ਸੀ।
ਤੇ ਕੀ ਉਹਨੇ ਕੁਝ ਦੱਸਿਆ ਡਰਾਈਵਰ ਨੇ ਕਿ ਕਿੱਦਾਂ ਹਾਦਸਾ ਹੋ ਗਿਆ?
ਨਹੀਂ, ਇਹ ਦੱਸਿਆ ਸੀ ਕਿ ਬੱਸ ਦਾ ਜਿਹੜਾ ਹੈਗਾ ਟਾਇਰ ਪੈਂਚਰ ਹੋ ਗਿਆ ਸੀ ਤੇ ਟਾਇਰ ਪੈਂਚਰ ਜਦੋਂ ਉਹਨੇ ਜਿਹੜਾ ਟਾਇਰ ਸੀ ਉਹ ਚੇਂਜ ਕੀਤਾ ਤੇ ਵਾਪਸ ਉਹਦੇ ਵਿੱਚ ਰੱਖਣ ਜਾ ਰਿਹਾ ਸੀ, ਪਿੱਛੇ ਰੱਖਣ ਜਾ ਰਿਹਾ ਸੀ, ਤਾਂ ਇੱਕਦਮ ਆ ਕੇ ਜਿਹੜਾ ਟਰੱਕ ਹੈਗਾ ਪਿੱਛੋਂ ਬੱਸ 'ਚ ਵੱਜਿਆ, ਜਿਹਦੇ ਕਰਕੇ ਜਿਹੜੀ ਹੈਗੀ ਹੈ ਮੇ- ਮਤਲਬ ਮੇਜਰ ਇੰਜਰੀਜ਼ ਹੋਈਆਂ।
ਤੇ ਸਰ, ਉਹ ਇਹ ਪੈਂਤੀ ਜਿਹੜੇ ਅਮ, ਜ਼ਖਮੀ ਆਏ ਨੇ, ਇਹਨਾਂ ਨੂੰ ਫਿਰ ਤੁਸੀਂ ਦਾ ਰੈਫਰ ਕੀਤਾ, ਦਾਖਲ ਕੀਤਾ, ਕੀ ਕੀਤਾ ਹੈ?
ਇਹ ਜਿਹੜੇ ਸਾਡੇ ਕੋਲ ਪੈਂਤੀ ਪੇਸ਼ੈਂਟ ਆਏ ਸੀ, ਉਹਨਾਂ ਵਿੱਚੋਂ ਇੱਕ ਤਾਂ ਬ੍ਰੌਟ ਡੈਡ ਸੀ, ਜਿਹਦੀ ਆਇਡੈਂਟੀਫਿਕੇਸ਼ਨ ਹੈ ਸੁਰੇਸ਼ ਕਰਕੇ ਹੋਈ ਹੈ। ਬਾਕੀ ਉਹਦੇ ਬਾਰੇ ਹਾਲੇ ਕੋਈ ਪੂਰੀ ਤਰ੍ਹਾਂ ਆਇਡੈਂਟੀਫਾਈ ਨਹੀਂ ਹੋਇਆ ਉਹਦੇ ਫਾਦਰ ਦਾ ਨਾਮ ਕੀ ਹੈ, ਕਿੱਥੋਂ ਦਾ ਹੈਗਾ, ਬਟ ਇੰਨਾ ਪਤਾ ਲੱਗਾ ਕਿ ਉਹਦਾ ਨਾਮ ਸੁਰੇਸ਼ ਸੀ। ਬਾਕੀ ਜਿਹੜੇ ਚੌਂਤੀ ਪੇਸ਼ੈਂਟ ਹੈ, ਦੋ ਉਹਨਾਂ ਚੋਂ ਜਿਹੜੇ ਹੈਗੇ ਸੈਕਟਰ ਬੱਤੀ ਦੇ ਵਿੱਚ ਰੈਫਰ ਹੋ ਗਏ ਸੀ। ਇੱਕ ਦੇ ਕ੍ਰਸ਼ ਇੰਜਰੀ ਸੀ ਇੰਦਰ ਸਿੰਘ ਉਹਦਾ ਨਾਮ ਸੀ, ਬਜ਼ੁਰਗ ਸੀ ਔਰ ਉਹਨਾਂ ਦਾ ਬੇਟਾ ਕਾਬਲ ਸੀ, ਕਾਬਲ ਦੇ ਸਸਪੈਕਟਡ ਫ੍ਰੈਕਚਰ ਸੀ। ਉਹ ਦੋਨੋਂ ਜਿਹੜੇ ਹੈਗੇ ਸੈਕਟਰ ਬੱਤੀ 'ਚ ਰੈਫਰ ਹੋ ਚੁੱਕੇ ਆ। ਬੱਸ ਦਾ driver Davinder and conductor Kuldeep. Davinder ਦੇ ਜਿਹੜੀ ਹੈ ਸਪਾਈਨਲ ਇੰਜਰੀ ਹੋਈ ਸੀ ਐਂਡ ਦਵਿੰਦਰ ਸਿੰਘ ਸਾਡੇ ਕੋਲ ਹਾਲੇ ਇੱਥੇ ਹੀ ਆ। ਉਹਦੇ attendants, they are on the way. ਜਿਵੇਂ ਉਹਦੇ ਅਟੈਂਡੈਂਟਸ ਆ ਜਾਂਦੇ ਆ, ਉਹਨੂੰ ਵੀ ਅਸੀਂ ਜਿਹੜਾ ਹੈਗਾ ਬੱਤੀ ਸੈਕਟਰ 'ਚ ਰੈਫਰ ਕਰਨਾ। ਐਂਡ ਜਿਹੜਾ ਕੰਡਕਟਰ ਹੈ ਕੁਲਦੀਪ, ਉਹਦੇ ਲੇਟਰਲ ਟਿਬੀਅਲ ਕੰਡਾਈਲ ਦਾ ਫ੍ਰੈਕਚਰ ਹੈ ਔਰ ਉਹਦੇ ਪੀਓਪੀ ਅਸੀਂ ਲਗਾ ਰਹੇ ਹਾਂ। ਉਸ ਤੋਂ ਬਾਅਦ ਜਿਹੜਾ ਹੈਗਾ ਉਹਨੂੰ ਡਿਸਚਾਰਜ ਕਰ।
ਬਾਕੀ ਤੀਹ ਪੇਸ਼ੈਂਟ?
ਬਾਕੀ ਜਿਹੜੇ ਤੀਹ ਸੀ, ਉਹਨਾਂ ਦੇ ਵਿੱਚੋਂ ਦੋ ਦੇ ਕਲੈਵੀਕਲ ਦਾ ਫ੍ਰੈਕਚਰ ਸੀ, ਉਹਨਾਂ ਦੇ ਸਲਿੰਗ ਲਗਾ ਕੇ ਭੇਜਤਾ ਸੀ ਔਰ ਬਾਕੀ ਜਿਹੜੇ ਬਚ ਗਏ ਅਠਾਈ, ਉਹਨਾਂ ਦੇ ਮਾਈਨਰ ਇੰਜਰੀ ਸੀ, ਉਹਨਾਂ ਨੂੰ ਫਸਟ ਏਡ ਦੇ ਕੇ ਉਹ ਚਲੇ ਗਏ ਸੀ, ਕਿਉਂਕਿ ਦੂਰੋਂ ਦੂਰ ਉਹਨਾਂ ਨੇ ਜਾਣਾ ਸੀ, ਇਸ ਕਰਕੇ ਉਹ ਚਲੇ ਗਏ ਸੀ, ਠੀਕ ਠਾਕ ਸੀ।
ਸਟਾਫ ਤੁਹਾਡਾ ਪੂਰਾ ਸੀ ਸਵੇਰੇ ਡਿਊਟੀ ਤੇ?
ਸਾਡਾ ਸਟਾਫ ਪੂਰਾ ਸੀ ਜੀ। ਦੋ ਡਾਕਟਰ ਸੀ ਸਾਡੇ, ਡਾਕਟਰ ਅਮਨਪ੍ਰੀਤ ਸਿੰਘ, ਡਾਕਟਰ ਵਿਸ਼ਾਲ ਐਂਡ ਦੋ ਉਹਨਾਂ ਦੇ ਨਾਲ ਸਟਾਫ ਸੀ, ਜਿਹੜਾ ਹੈਗਾ ਸਟਾਫ ਸੀ, ਅਮਨਪ੍ਰੀਤ ਕੌਰ ਸੀ ਐਂਡ ਇੱਕ ਉਹਦੇ ਨਾਲ ਹੋਰ ਸਟਾਫ ਸੀ ਸਾਡਾ ਡਿਊਟੀ ਤੇ, ਸਫਾਈ ਸੇਵਕ ਸੋਨੂੰ ਵੀ ਸੀ, ਕਲਾਸ ਫੋਰ ਵੀ ਜਿਹੜਾ ਹੈਗਾ ਸੀ ਸਾਡਾ ਉਸ ਵੇਲੇ ਡਿਊਟੀ ਤੇ ਸੀ। ਪਲੱਸ ਜਿਵੇਂ ਹੀ ਉਹਨਾਂ ਦੀ ਮੈਨੂੰ ਕਾਲ ਆਈ ਤੇ ਮੈਂ ਨਾਲ ਦੀ ਨਾਲ ਹੀ ਅਸੀਂ ਜਿਹੜੇ ਸਾਡੇ ਐਡਜੈਸੈਂਟ ਵਾਰਡਸ ਹੈ, ਜਿਵੇਂ ਟਰੋਮਾ ਵਾਰਡ ਹੈ, ਮੇਲ ਵਾਰਡ ਹੈ, ਫੀਮੇਲ ਵਾਰਡਸ ਹੈ, ਮੈਂ ਉਹਨਾਂ ਨੂੰ ਅਲਰਟ ਅਸੀਂ ਕਰ ਦਿੱਤਾ ਸੀ ਐਂਡ ਉਹ ਵੀ ਸਾਡੇ ਆ ਗਏ ਸੀ। ਐਂਡ ਪਲੱਸ ਸਾਡੇ ਜਿਹੜੇ ਸਰਜੀਕਲ ਸਪੈਸ਼ਲਿਸਟ ਹੈਗੇ ਸੀ ਡਾਕਟਰ ਅੰਕੁਰ ਉੱਪਲ, ਉਹ ਵੀ ਮੌਕੇ ਤੇ ਦਸ ਵਿਦਇਨ ਦਸ ਮਿੰਟਸ ਜਿਹੜੇ ਹੈਗੇ ਉਹ ਪਹੁੰਚ ਗਏ ਸੀ। ਉਹਨਾਂ ਦੇ ਨਾਲ ਉਹਨਾਂ ਦਾ ਡੀਆਰਪੀ ਸਟੂਡੈਂਟ ਵੀ ਜਿਹੜਾ ਹੈਗਾ ਉੱਥੇ ਸੀ ਔਰ ਔਰਥੋ ਦਾ ਵੀ ਡੀਆਰਪੀ ਸਟੂਡੈਂਟ ਉੱਥੇ ਸੀ ਔਰ ਬੜਾ ਵਧੀਆ ਉਹਨਾਂ ਨੇ ਜਿਹੜਾ ਹੈਗਾ ਮੈਨੇਜ।
ਰਾਤ ਦੋ ਢਾਈ ਵਜੇ ਦਾ ਟਾਈਮ ਸੀ, ਬੱਸ ਪੈਂਚਰ ਹੋਣ ਕਾਰਨ ਸਟੱਪਣੀ ਚੇਂਜ ਕਰ ਰਹੇ ਸੀਗੇ ਤੇ ਪਿੱਛੋਂ ਹਾਈਵੇ ਤੋਂ ਜਲੰਧਰ ਬਾਈਪਾਸ ਵਾਲੀ ਸਾਈਡ ਤੋਂ ਜੋ ਟਰਾਲਾ ਆ ਰਿਹਾ ਸੀ, ਮੇਰਾ ਖਿਆਲ ਨਾਲ ਉਹ ਨੀਂਦ ਨੂੰ ਆਉਣ ਨਾਲ ਹੀ ਵਿੱਚ ਵੱਜਾ, ਕਿਉਂ ਵਿੱਚ ਵੱਜ ਕੇ ਹੀ ਮਤਲਬ ਸਟਕ ਕਰਕੇ ਹੀ ਰੁਕਿਆ।
ਅੱਛਾ ਜੀ।
ਇਹ ਬਹੁਤ ਜ਼ੋਰ ਨਾਲ ਵੱਜਾ ਜੀ।
ਹਾਂ, ਤੇ ਸਰ ਟਰਾਲਾ ਕਾਫੀ ਫਾਸਟ ਹੋਣਾ ਤਾਂ ਹੀ ਇਹਨਾਂ
ਕਾਫੀ ਫਾਸਟ ਹੋਊਗਾ ਔਰ ਲੋਡ ਵੀ ਹੈ ਤੇ ਇਸ ਕਰਕੇ ਬੱਸ ਪਲਟ ਗਈ ਹੈ।
ਤੇ ਸਰ ਕਿੰਨੇ ਬੰਦੇ ਸੀ ਇਹਦੇ ਵਿੱਚ?
ਇਹ ਚਾਲੀ ਪੰਤਾਲੀ ਬੰਦੇ ਦੱਸਦੇ ਸੀ ਉਸ ਟਾਈਮ।
ਤੇ ਸਰ ਕੋਈ ਕਿਸੇ ਦੀ ਡੈਥ ਵੀ ਹੋਈ ਹੈ?
ਹਾਂਜੀ, ਇੱਕ ਡੈਥ ਹੋਈ ਆ ਤੇ ਕੁਝ ਜ਼ਿਆਦਾ ਸੀਰੀਅਸ ਆ, ਉਹ ਤਾਂ ਪੀਜੀਆਈ ਭੇਜਤੇ, ਜੋ ਨਾਰਮਲ ਸੀਗੇ ਫਿਰ ਉਹ ਲੁਧਿਆਣੇ।
ਸਰ ਜਿਹਦੀ ਡੈਥ ਹੋਈ ਆ ਉਹ ਜੈਂਟਸ ਸੀ, ਲੇਡੀ ਸੀ?
ਇਹਨਾਂ ਨੇ ਕਿਉਂਕਿ ਉਸ ਟਾਈਮ ਰਾਤ ਦਾ ਟਾਈਮ ਸੀਗਾ ਉਦੋਂ ਜਿਹੜੇ।
ਜੈਂਟਸ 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 ਜਿਹੜੇ ਜ਼ਿਆਦਾ ਸੀਰੀਅਸ ਉਹ ਚਾਰ ਬੰਦੇ ਚੰਡੀਗੜ੍ਹ ਭੇਜੇ ਆ ਤੇ ਜਿਹੜੇ ਨਾਰਮਲ ਆ ਉਹ ਸਿਵਲ ਹਸਪਤਾਲ ਲੁਧਿਆਣੇ, ਜਿਹੜੇ ਸੀਗੇ ਫਸਟ ਏਡ ਦੇ ਕੇ, ਜਿਹੜੇ ਨਾਰਮਲ ਸੀ ਫਸਟ ਏਡ ਦੇ ਕੇ ਘਰੇ ਭੇਜ ਦਿੱਤੇ।